ਬਣ ਲੱਗ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਸਿਆਂ, ਹੁਣ ਕੰਨ ਖੋਲ੍ਹ ਲਾ ਆਪਦੇ ਧਿਆਨ ਦੇ ਨਾਲ। ਇਸ ਟਾਈਮ ਮੈਂ ਫਾਜ਼ਿਲਕਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹਾ ਤੇ ਸਾਡਾ ਤਾਏ ਤੇ ਤਾਈ ਦਾ ਹੋ ਗਿਆ ਐਕਸੀਡੈਂਟ। ਤੇਰੀਆਂ ਐਂਬੂਲੈਂਸਾਂ 48 ਮਿੰਟ ਲਾਤੇ ਉਹਨੇ ਆਉਣ ਤੇ। ਦੋਨੇ ਜੀ ਉੱਥੇ ਮੀਂਹ ਪੈਂਦੇ ਦੇ ਵਿੱਚ ਰੁਲਦੇ ਰਹੇ। ਮੈਂ ਪ੍ਰਚਾਰ ਕਰ ਰਿਹਾ ਸੀ ਪਿੰਡਾਂ ਦੇ ਵਿੱਚ ਤੇ ਮੈਂ ਅਬੋਹਰ ਤੋਂ ਚੱਲ ਕੇ ਆਇਆ।
ਬੜੇ ਬੰਦਿਆਂ ਨੂੰ ਮੈਂ
ਦੋਨਾਂ ਜੀਆਂ ਦੀ ਡੈਥ ਹੋ ਗਈ, ਦੋਨਾਂ ਜੀਆਂ ਦੀ ਡੈਥ ਹੋ ਗਈ ਤੇ ਤੇਰੀ ਐਂਬੂਲੈਂਸਾਂ ਜਿਹੜੀਆਂ, ਜਾਂ ਇਹਨਾਂ ਨੂੰ ਕਿਤੇ ਕਬਾੜ ਕਬੂੜ ਦੇ ਵਿੱਚ ਕਰ ਦੇ। 108 ਤੇਰੀ ਐਂਬੂਲੈਂਸ 45, 47 ਮਿੰਟਾਂ ਬਾਅਦ ਆਈ ਆ। ਕੀ ਉਹਨਾਂ ਕੋਲ ਤੇਲ ਹੈ ਨਹੀਂ ਸੀ ਜਾਂ ਕੋਈ ਰੌਲਾ ਸੀਗਾ? ਤੇਰੇ ਕਿੱਧਰ ਗਿਆ ਤੂੰ? ਜੇ ਤੇਰਾ ਇਲਾਜ ਹੋਣਾ ਹੋਵੇ, ਮਿੰਟ ਲੱਗਦੇ ਆ। ਆਹ ਵੇਖ ਲਓ, ਉਹ ਬਾਹਰ ਦੇ NRIਓ, ਤੁਸੀਂ ਸਾਡੇ 5 ਸਾਲਾਂ ਵਾਸਤੇ ਆ ਤੁਸੀਂ ਚੁੱਪ ਬਾਈ, ਹੁਣ ਚੁੱਪ ਕਰ, ਕੋਈ ਨਹੀਂ। 5 ਸਾਲਾਂ ਵਾਸਤੇ ਤੁਸੀਂ ਕੰਡੇ ਬੀਜਤੇ ਸਾਡੇ ਆ ਪੈਰਾਂ 'ਚ, ਆਹ ਝਾੜੂ ਵਰਗੇ ਜਿਹੜੇ ਕਮੇਡੀਅਨ ਸੀਗੇ ਤੇ ਲੋਕ ਵੀ ਮਗਰ ਲੱਗ ਗਏ। ਅੱਜ ਆ ਹਸਪੀਟਲ ਧੱਕੇ ਖਾਂਦੇ ਫਿਰਦੇ ਆ। ਮੈਂ ਇਸ ਟਾਈਮ, ਚੁੱਪ ਕਰ ਯਾਰ ਬਾਈ, ਹੁਣ ਜਿਹੜਾ ਹੋਣਾ ਸੀ ਉਹ ਤਾਂ ਗਿਆ ਹੋ। ਤੇ ਇੱਥੇ ਨਾਲ ਇਹਨਾਂ ਦੇ ਮਾਮਾ ਜੀ, ਇਹ ਦੱਸੀਂ ਮਾੜਾ ਜਿਹਾ ਕੀ ਆਂਹਦੇ, ਕਹਿੰਦੇ ਛੁੱਟੀ ਅੱਜ ਇੱਥੇ ਹਸਪੀਟਲ ਦੇ ਵਿੱਚ ਛੁੱਟੀ ਆ ਕਹਿੰਦੇ।
ਕੱਲ੍ਹ ਨੂੰ ਵੀ ਛੁੱਟੀ ਆ।
ਕੱਲ੍ਹ ਨੂੰ ਵੀ ਛੁੱਟੀ ਆ। ਉਹ ਤੜਫ ਰਿਹਾ ਇਸ ਟਾਈਮ ਤੇ ਐਕਸਰੇ ਵਾਲਾ ਸੋਮਵਾਰ ਆਊਗਾ, ਕਹਿੰਦਾ ਐਕਸਰੇ ਵਾਲਾ ਸੋਮਵਾਰ ਆਊਗਾ। ਤੇਰੇ ਹਸਪੀਟਲਾਂ ਨੂੰ ਚੱਟਣਾ ਸੀ, ਨਾ ਤੇਰੇ ਡਾਕਟਰਾਂ ਦਾ ਕਸੂਰ ਆ, ਨਾ ਤੇਰੇ ਇੱਥੇ ਕਿਸੇ ਦਾ ਕਸੂਰ ਆ, ਇਹ ਕਸੂਰ ਤੇਰਾ। ਤੇਰਾ ਕਿੱਥੇ ਆ ਉਹ ਮੰਤਰੀ ਜਿਹੜਾ ਸਿਹਤ ਮੰਤਰੀ ਜਾ ਕੇ ਗੱਦੇ ਚੈੱਕ ਕਰਾਉਂਦਾ ਸੀ? ਅੱਜ ਤੁਹਾਡੀਆਂ ਗੱਦੀਆਂ ਚੈੱਕ ਕਰਾਉਣ ਦੀ ਵਾਰੀ ਆਈ ਪਈ ਆ। ਲੋਕ ਰੋਂਦੇ ਫਿਰਦੇ ਹਸਪੀਟਲਾਂ ਦੇ ਵਿੱਚ ਆ ਕੇ, ਲੈ ਕਰ ਡਾਕਟਰ ਪੂਰੇ ਕਰ। ਇਹ ਇੱਥੇ ਕਹਿੰਦੇ ਛੁੱਟੀ ਆ, ਉਹ ਇੱਥੇ ਪ੍ਰਾਈਵੇਟ ਹਸਪੀਟਲਾਂ 'ਚ ਹੁਣੇ ਚੱਲ ਵੜਦੇ ਆ, ਕੋਈ ਛੁੱਟੀ ਨਹੀਂ ਹੋਣੀ। ਐਮਰਜੈਂਸੀ ਫੀਸ ਲੈਣੀ ਆ ਡਾਕਟਰ ਨੇ, ਰਾਤ ਨੂੰ 1 ਵਜੇ ਆ ਜਾਂਦਾ। ਤੇ ਇੱਥੇ ਜਿਨ੍ਹਾਂ ਦੀਆਂ ਲੱਖਾਂ ਰੁਪਈਆ ਤਨਖਾਹਾਂ, ਓ ਯਾਰ ਆਪਾਂ ਜਦੋਂ ਹੈ ਹੀ ਇੱਥੇ ਲੱਖਾਂ ਰੁਪਈਆ ਤਨਖਾਹਾਂ, ਇੱਕ ਇੱਥੇ ASI ਆਉਂਦਾ, ਲੈ ਕੇ ਗਏ ਅੱਧਾ ਕਿਲੋਮੀਟਰ।
ਮੇਰੀ ਮਾਂ ਨਾ ਇਕੱਠੀ ਕਰਤੀ ਜਮਾਂ।
ਜਿਵੇਂ ਕਹਿ ਲਓ ਭਲਾ ਉਹਨਾਂ ਨੂੰ ਤੁਸੀਂ, ਮੈਂ ਕਹਿੰਦਾ ਸ਼ਬਦ ਨਹੀਂ, ਬੋਟੀ ਬੋਟੀ ਖਿਲਾਰ ਕੇ ਰੱਖਤੀ ਆ। ਇਹ ਅੱਜ ਹਸਪੀਟਲਾਂ ਦੇ ਵਿੱਚ ਛੁੱਟੀਆਂ ਕਿਸ ਗੱਲ ਦੀਆਂ ਬਾਈ ਦੱਸੋ? ਜਿਹੜੀ ਕਹਿੰਦੇ ਆ ਹੁਣ ਮੈਂ ਤਾਂ ਕੋਈ ਝੂਠ ਨਹੀਂ, ਤੁਸੀਂ ਇੱਥੇ ਖੜ੍ਹੇ ਆ ਬਾਈ, ਦੱਸੋ ਤੁਸੀਂ। ਅੱਜ ਕਹਿੰਦੇ ਜਿਹੜੀ ਉਹ ਵੱਜਦੀ ਆ, ਜਿਹੜੀ ਉਹ ਕਹਿੰਦੇ ਐਕਸਰਾ ਕੱਲ੍ਹ ਨੂੰ ਆਊਗਾ, ਉਹਨਾਂ ਕੋਲ ਅਸੀਂ ਭਰਾ ਸੋਮਵਾਰ ਐਕਸਰਾ ਹੋਊਗਾ। ਜਿਹੜਾ ਸੋਮਵਾਰ ਐਕਸਰਾ ਹੋਣਾ, ਕੀ ਗੱਲ ਬਈ, ਜਿਹੜਾ ਐਕਸਰਾ ਸੋਮਵਾਰ ਤੁਸੀਂ ਕਹਿੰਦੇ ਆ ਵੀ ਸੋਮਵਾਰ ਐਕਸਰਾ ਹੋਊਗਾ, ਤੇ ਐਕਸਰਾ ਕਿਉਂ ਸੋਮਵਾਰ ਹੋਊਗਾ? ਜੁਲਾਹਾ ਅੱਜ ਮਰੇ ਤੇ ਸਸਕਾਰ ਕੱਲ੍ਹ ਕਰੇ। ਕੀ ਗੱਲ, ਤੀਆਂ ਬਾਝੋਂ ਲਹਿੰਗਾ ਫੂਕਣਾ? ਪਹਿਲਾਂ 48 ਮਿੰਟ ਉਹਨਾਂ ਨੂੰ ਫੋਨ ਕਰਨ ਤੇ ਜਿਹੜੀ ਐਂਬੂਲੈਂਸ ਸੀ, ਉਹ ਪਹੁੰਚੀ ਲੇਟ। ਲੇਟ ਪਹੁੰਚਣ ਤੋਂ ਬਾਅਦ ਉਹ ਮੀਂਹ ਦੇ ਵਿੱਚ ਉੱਥੇ ਪਏ ਰਹੇ ਦੋਨੇ ਜੀ। ਮੈਨੂੰ ਫੋਨ ਕੀਤਾ ਇਹਨਾਂ ਦੇ ਵੱਡੇ ਭਰਾ ਨੇ, ਕਹਿੰਦਾ, "ਵਿਸ਼ਵਦੀਪ ਕਿੱਥੇ ਆ?" ਮੈਂ ਕਿਹਾ, "ਬਾਈ, ਮੈਂ ਤਾਂ ਇਸ ਟਾਈਮ ਬਾਹਰ ਹੈਗਾ।" ਕਹਿੰਦਾ, "ਕਿੱਥੇ?" ਮੈਂ ਕਿਹਾ, "ਅਬੋਹਰ ਤੋਂ ਅਗਾਂਹ।" ਕਹਿੰਦਾ, "ਵੀਰੇ, ਮੰਮੀ ਡੈਡੀ ਦਾ ਐਕਸੀਡੈਂਟ ਹੋ ਗਿਆ ਤੇ ਦਬਾ ਦਬ ਆ ਜਾ।" ਮੈਂ ਕਿਹਾ, "ਮੈਂ ਆ ਜਾਨਾ।" ਫੋਨ ਕੀਤੇ, ਮੀਂਹ ਦੇ ਵਿੱਚ ਉਹ ਦੋਨੇ ਜੀ ਵਿਚਾਰੇ ਤੜਫਦੇ ਰਹੇ। ਕਿਸੇ ਨੇ, ਮੈਂ ਕਹਿੰਦਾ, ਮੰਜਾ ਤੱਕ ਨਹੀਂ ਡਾਹਿਆ। ਇਹੋ ਜਿਹੀ ਸਾਡੇ ਪੰਜਾਬ ਦੇ ਲੋਕਾਂ ਦੀ ਇਨਸਾਨੀਅਤ ਮਰ ਗਈ। ਤੇ ਉੱਥੇ ਕਈ ਹਾਥੀਆਂ ਵਾਲੇ ਖੜ੍ਹੇ ਸੀ, ਕਈ ਉੱਥੇ ਖੜ੍ਹੇ ਸੀ ਬੰਦੇ, ਪਰ ਉਹਨਾਂ ਨੇ ਸਾਧਨ ਨਹੀਂ ਲੈ ਕੇ ਗਏ ਉਹ ਵੀ ਸਾਧਨ ਤੇ ਲੈ ਹੀ ਆਈਏ। ਤੇ ਮੈਂ 112 ਤੇ ਫੋਨ ਕੀਤਾ। ਜਦੋਂ 112 ਤੇ ਫੋਨ ਕੀਤਾ, ਮੈਂ ਕਿਹਾ, "ਭਾਈ, ਤੁਹਾਡੀ ਜਿਹੜੀ ਐਸਐਸਓ ਜਿਹੜੀ ਉਹ ਵੱਜਦੀ, ਜਿਹੜੀ ਸੜਕ ਸੁਰੱਖਿਆ ਤੁਸੀਂ ਫੋਰਸ ਬਣਾਈ ਆ ਤੁਸੀਂ ਉਹਦਾ।" ਉਹ ਕਹਿੰਦਾ ਜੀ, ਅਖੇ ਦੱਸੋ ਐਕਸੀਡੈਂਟ ਕਿੱਥੇ ਹੋਇਆ? ਮੈਂ ਕਿਹਾ, ਮਾਹੂਆਣਾ ਬੋਦਲਾ ਬੱਸ ਸਟੈਂਡ ਤੇ। ਕਹਿੰਦਾ, ਕਾਹਦੇ ਤੇ ਸੀ? ਮੈਂ ਕਿਹਾ, ਜਦੋਂ ਐਕਸੀਡੈਂਟ ਹੋ ਗਿਆ, ਤੂੰ ਕੀ ਲੈਣਾ ਭਲਾ ਘੋੜੇ ਤੇ ਹੋਣ ਉਹ। ਕਹਿੰਦਾ, ਸਾਨੂੰ ਲਿਖਣਾ ਪੈਣਾ। ਮੈਂ ਕਿਹਾ, ਮੋਟਰਸਾਈਕਲ ਤੇ ਸੀ। ਫਿਰ ਕਹਿੰਦਾ, ਵੱਜੇ ਕਾਹਦੇ ਚ? ਮੈਂ ਕਿਹਾ, ਯਾਰ, ਤੁਸੀਂ ਇਹ ਪੁੱਛੀ ਜਾਂਦੇ ਆ, ਥਾਣਾ ਅਰਨੀ ਵਾਲਾ ਸ਼ੇਖ ਸੁਭਾਨ ਲੱਗਦਾ, ਤੇ ਤੁਸੀਂ ਸਿੱਧੀ ਕਰੋ ਗੱਲ। ਜਦੋਂ ਕਹਿੰਦਾ, ਵੀਰੇ, ਅਸੀਂ ਤਾਂ ਪੁੱਛਣਾ। ਮੈਂ ਕਿਹਾ, ਸਾਨੂੰ ਨਹੀਂ ਪਤਾ ਕਾਹਦੇ ਵਿੱਚ ਵੱਜਿਆ ਪਿਆ। ਉਦੋਂ ਮੈਂ ਘਾਬਰਿਆ ਪਿਆ ਸੀ। ਉਸ ਤੋਂ ਬਾਅਦ ਉਹਨੂੰ ਫੋਨ ਲਾਉਣ ਤੋਂ ਬਾਅਦ ਮੈਨੂੰ ਨਾਲ ਦੀ ਨਾਲ ਇਹਨਾਂ ਦੇ ਵੱਡੇ ਭਰਾ ਦਾ ਫੋਨ ਆ ਗਿਆ, ਕਹਿੰਦੇ, ਮਾਤਾ ਪੂਰੀ ਹੋ ਗਈ ਓਏ, ਕਰੋ ਕੁਛ। ਮੈਂ ਕਿਹਾ, ਥਾਣੇ ਦੇ ਜਿਹੜੇ ਥਾਣੇ ਵਾਲੇ ਸੀ, ਉਹ ਧੱਕੇ ਮਾਰ ਮਾਰ ਬਾਹਰ ਕੱਢਦੇ ਰਹੇ ਆ। ਮੈਂ ਉੱਥੇ ਗਿਆ, ਮੈਂ ਕਿਹਾ, ਹੁਣ ਕੋਈ ਮਾਰ ਕੇ ਧੱਕਾ ਬਾਹਰ ਵਿਖਾਵੇ। ਇਹ ਸਾਡੇ ਪੈਸਿਆਂ ਦੇ ਹਸਪੀਟਲ ਬਣੇ ਆ, ਸਾਡੇ ਪੈਸਿਆਂ ਦੇ ਡਾਕਟਰ ਚੱਲਦੇ ਆ, ਸਾਡੇ ਪੈਸਿਆਂ ਦੇ ਮੰਤਰੀ ਚੱਲਦੇ ਆ। ਸੁਣ ਭਗਵੰਤ ਮਾਨਾ, ਜੇ ਝੂਠ ਹੋਵੇ ਬਾਈ, ਤੁਸੀਂ ਗਵਾਹੀ ਦਿੰਦੇ ਆ ਵੀ ਦੋਨਾਂ ਜੀਆਂ ਦੀ ਡੈਥ ਹੋਈ ਪਈ ਆ ਤੇ ਕਿਵੇਂ ਇੱਥੇ ਐਸਆਈ ਦਾਬੇ ਮਾਰ ਕੇ ਗਿਆ? ਡਰਨ ਵਾਲੀ ਲੋੜ ਨਹੀਂ। ਇਹ ਦੱਸੋ ਕੋਈ, ਮੈਂ ਇੱਥੇ ਖੜ੍ਹਾ ਮੈਂ, ਜੇ ਕੋਈ ਗੱਲ ਹੋਵੇ। ਆਹ ਵੇਖ ਲਓ ਤੁਸੀਂ ਯਾਰ, ਇਹ ਕਿਹੜੀ ਗੱਲ ਹੋਈ ਦੱਸ? ਦੋਨਾਂ ਜੀਆਂ ਦੀ ਡੈਥ। ਨਾ ਨਾ ਭਰਾਵਾ, ਮਰੀਜ਼ ਕਿਸੇ ਦਾ ਨਾ ਬਣੇ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ। ਆਹ ਜਿਹੜੇ ਇੱਥੇ ਖੜ੍ਹੇ ਆ, ਸਭ ਦੁਖੀ ਖੜ੍ਹੇ ਆ। ਹਸਪੀਟਲ ਦੇ ਵਿੱਚੋਂ ਛੁੱਟੀ ਨਹੀਂ ਹੋਣੀ ਚਾਹੀਦੀ। ਸਟਾਫ ਵਾਹਵਾ ਕਰੋ, ਸਟਾਫ ਵਾਧੂ ਕਰੋ, ਡਾਕਟਰ ਵਾਧੂ ਕਰੋ, ਇੱਥੇ ਮਸ਼ੀਨਾਂ ਵਾਧੂ ਕਰੋ। 100 ਕਰੋੜ ਰੁਪਈਆ ਜਿਹੜਾ ਤੂੰ ਮੁਹੱਲਾ ਕਲੀਨਿਕਾਂ ਤੇ ਲਾਇਆ, ਝਾਤੀ ਮਾਰ ਇੱਧਰ, 100 ਕਰੋੜ ਰੁਪਈਆ ਜਿਹੜਾ ਤੂੰ ਮੁਹੱਲਾ ਕਲੀਨਿਕਾਂ ਤੇ ਲਾਇਆ, ਕਾਸ਼ ਕਿਤੇ ਇੱਥੇ ਡਾਕਟਰ ਪੂਰੇ ਕੀਤੇ ਹੁੰਦੇ ਤੇ ਜਿਹੜੀਆਂ ਤੁਹਾਡੀਆਂ ਐਂਬੂਲੈਂਸਾਂ ਚੰਗੀਆਂ ਕੀਤੀਆਂ ਹੁੰਦੀਆਂ, ਤੇ ਮੈਂ ਗਰੰਟੀ ਦੇ ਨਾਲ ਕਹਿਣਾ, ਅੱਜ ਉਹ ਦੋਨੇ ਜੀ ਇੱਥੇ ਹੋਣੇ ਸੀ। 1 ਘੰਟਾ ਜਿਹੜਾ ਕਹਿ ਲਓ 48 ਮਿੰਟ ਤੁਹਾਡੀ ਐਂਬੂਲੈਂਸ ਨੂੰ ਉਡੀਕਿਆ, ਘੰਟਾ ਡੇਢ ਉਹ ਤੜਫਦੇ ਰਹੇ ਓਏ, ਤੜਫਦੇ ਰਹੇ। ਤੇ ਜੇਕਰ ਉਹੀ 1.5 ਘੰਟਾ ਭਰਾਵਾ ਤੇਰਾ ਸਿਸਟਮ ਸਾਰਾ ਚੰਗਾ ਕੀਤਾ ਹੁੰਦਾ, ਤੇ ਮੈਂ ਗਰੰਟੀ ਦੇ ਨਾਲ ਕਹਿਣਾ ਕਿ ਸਾਰਾ ਕੁਝ ਚੰਗਾ ਹੋਣਾ ਸੀ। ਤੂੰ ਆਪਣੇ ਮਾਮਾ ਤੁਰ ਕੇ ਆ ਸਕਦਾ ਬਾਹਰ ਕਿ ਨਹੀਂ ਆ ਸਕਦਾ?
ਤੂੰ ਆਪ ਕਹਿ, ਮੈਂ ਲੱਤ ਤੂੰ ਕਹਿ,
ਹੈਗੀ ਆ ਉੱਥੇ, ਫਿਰ ਪਿਆ ਕੀ ਕਰ ਰਿਹਾ ਉੱਥੇ, ਦੱਸੋ ਤੁਸੀਂ ਮੈਨੂੰ। ਉਹ ਮੈਂ ਇੱਥੇ ਹੁਣ ਗੱਲ ਇਸ ਤਰ੍ਹਾਂ ਦੀ ਆ ਕਿ ਉਹਦਾ ਕੀ ਕਰੈਕਟ ਕੀ ਕੀ ਆ। ਇੱਕ ਮਿੰਟ, ਇੱਕ ਮਿੰਟ।
ਬਾਂਹ ਮੈਨੂੰ ਲੱਗਦਾ ਟੁੱਟੀ ਹੈ।
ਇੱਥੇ ਇੱਕ ਬਾਂਹ ਟੁੱਟ ਗਈ।
ਇੱਕ ਲੱਤ ਗੋਡੇ 'ਚ ਸੱਟ ਹੈਗੀ ਆ।
ਗੋਡੇ ਸੱਟ ਆ।
ਮਾੜੀ ਸਿਰ 'ਚ।
ਮਾੜੀ ਸਿਰ ਚ ਆ। ਤੇ ਕੀ ਪਸਲੀਆਂ ਤੇ ਵੀ।
ਪਸਲੀਆਂ ਤੇ, ਪਸਲੀਆਂ ਵੀ ਹੈਗੀਆਂ।
ਆ ਵੇਖੋ, ਇਸ ਟਾਈਮ ਬੰਦਾ ਤੜਫ ਰਿਹਾ। ਜੇਕਰ ਸਾਡਾ ਜੀ ਕਰਦਾ ਵੀ ਇਸ ਟਾਈਮ ਮੈਂ ਪਰਚਾ ਭਗਵੰਤ ਮਾਨ ਤੇ ਦੇਵਾਂ, ਮੇਰਾ ਜੀ ਕਰਦਾ ਮੈਂ ਪਰਚਾ ਭਗਵੰਤ ਮਾਨ ਤੇ ਦੇਵਾਂ, ਹੱਦੋਂ ਵੱਧ ਤੂੰ ਮੈਨੂੰ ਅੰਦਰ ਕਰਾ ਸਕਦਾ ਭਗਵੰਤ ਮਾਨ ਸਿਆਂ, ਤੇਰੀ ਸਰਕਾਰ ਆ, ਐਦੋਂ ਉੱਤੋਂ ਤੂੰ ਸਿਸਟਮ ਨਹੀਂ ਚੇਂਜ ਕਰਾ ਸਕਦਾ।